ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਾਦੁਇ ਭਰਮਿ ਭੁਲਾਣੀਆ ਦੂਜੈ ਲਗਾ ਹੇਤ। ਲਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੇ ਸਾਨੂੰ ਪ੍ਰਾਣੀ ਮਾਤਰ ਨੂੰ ਹਰੇਕ ਮਹੀਨੇ ਨੂੰ ਸਫਲ ਬਣਾਉਣ ਵਾਸਤੇ ਜਾਂ ਕਹਿ ਲਈਏ ਕਿ ਮਹੀਨੇ ਦੇ ਵਿੱਚ ਜੀਵਨ ਨੂੰ ਉੱਪਰ ਚੱਕਣ ਵਾਸਤੇ ਉਪਦੇਸ਼ ਦਿੱਤਾ ਹੈ। ਜਿਸ ਤਰ੍ਹਾਂ ਆਪਾਂ ਦੇਖਿਆ ਹੈ, ਪਿਛਲੇ ਮਹੀਨੇ ਸਾਉਣ ਦੇ ਮਹੀਨੇ ਦੇ ਵਿੱਚ ਬਾਰਿਸ਼ਾਂ ਹੋਈਆਂ, ਮੀਂਹ ਪੈਂਦਾ ਹੈ। ਹੁਣ ਥੋੜ੍ਹੀ ਜਿਹੀ ਬਾਰਿਸ਼ ਹਟਣ ਦੇ ਕਰਕੇ ਜਿਹੜੀ ਧਰਤੀ ਦੇ ਵਿੱਚੋਂ ਗਰਮੀ ਹੈ, ਹੁਮਸ ਹੈ, ਨਿਕਲਦੀ ਹੈ, ਉਸ ਦੇ ਕਰਕੇ ਸਾਨੂੰ ਘਬਰਾਹਟ ਮਹਿਸੂਸ ਹੁੰਦੀ ਹੈ, ਗਰਮੀ ਮਹਿਸੂਸ ਹੁੰਦੀ ਹੈ। ਉਸੇ ਤਰ੍ਹਾਂ ਦੇ ਅਧਿਆਤਮਿਕ ਮਾਰਗ ਦੇ ਵਿੱਚ ਕਹਿ ਲਈਏ ਜਾਂ ਪਹਿਲਾਂ ਕਹੀਏ ਆਪਾਂ ਜੀਵਨ ਦਾ ਜਿਹੜਾ ਫਲਸਫਾ ਹੈ ਜਾਂ ਕਹਿ ਲਈਏ ਜੋ ਆਪਾਂ ਜੀਵਨ ਜਿਉ ਰਹੇ ਹਾਂ, ਉਸ ਦੇ ਵਿੱਚ ਜੇ ਸਿੱਧੇ ਅਰਥ ਲਈਏ ਤਾਂ ਭਾਦੁਇ ਭਰਮਿ ਭੁਲਾਣੀਆਂ ਦੂਜੈ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਵ ਕੀ ਹੈ, ਜਿਸ ਜੀਵ ਰੂਪੀ ਇਸਤਰੀ ਨੇ, ਜੀਵ ਰੂਪੀ ਆਤਮਾ ਨੇ ਆਪਣੇ ਪਤੀ ਨੂੰ ਛੱਡ ਕਰਕੇ ਕਿਸੇ ਹੋਰ ਦੇ ਨਾਲ ਪ੍ਰੇਮ ਪਾ ਲਿਆ ਹੈ, ਫਿਰ ਉਹ ਭਾਵੇਂ ਲੱਖਾਂ ਹੀ ਸ਼ਿੰਗਾਰ ਕਰਦੀ ਰਹੇ, ਲੱਖਾਂ ਹੀ ਉਹ ਹਾਰ ਸ਼ਿੰਗਾਰ ਕਰਦੀ ਰਹੇ, ਉਹ ਆਪਣੇ ਪਤੀ ਨੂੰ ਨਹੀਂ ਭਾਉਂਦੀ ਹੈ ਤੇ ਭਰਮ ਤੋਂ ਆਪਣੇ ਜਿਹੜੇ ਰਸਤੇ ਤੋਂ ਭਟਕ ਚੁੱਕੀ ਹੈ, ਭੁੱਲ ਚੁੱਕੀ ਹੈ, ਆਪਣੇ ਰਸਤੇ ਨੂੰ, ਜਿਹੜਾ ਸਹੀ ਰਸਤਾ ਸੀ ਉਸ ਰਸਤੇ ਤੋਂ ਖੁੰਝ ਚੁੱਕੀ ਹੈ। ਉਸੇ ਤਰ੍ਹਾਂ ਅਧਿਆਤਮਿਕ ਦੇ ਮਾਰਗ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਿ ਭਾਦੁਇ ਭਰਮਿ ਭੁਲਾਣੀਆਂ ਦੂਜੈ ਲੱਗਾ ਹੇਤ। ਕਹਿੰਦੇ ਹਨ ਜਿਹੜੀਆਂ ਜੀਵ ਰੂਪੀ ਆਤਮਾਵਾਂ ਦਾ ਪ੍ਰਭੂ ਪਰਮਾਤਮਾ ਤੋਂ ਛੱਡ ਕਰਕੇ ਕਿਸੇ ਹੋਰ ਦੂਸਰੇ ਦੇ ਨਾਲ ਪ੍ਰੇਮ ਪਾ ਲਿਆ ਹੈ, ਕਹਿਣ ਤੋਂ ਭਾਵ ਕਿ ਉਸ ਅਕਾਲ ਪੁਰਖ ਨੂੰ ਛੱਡ ਕਰਕੇ ਕੋਈ ਮੜੀਆਂ ਤੇ ਮੱਠਾ ਮੱਥਾ ਟੇਕਦਾ ਫਿਰਦਾ ਹੈ, ਕੋਈ ਮਸੀਤਾਂ ਦੇ ਵਿੱਚ, ਕੋਈ ਪੀਰਾਂ ਦੇ ਕਿਤੇ ਕੋਈ ਧਾਗੇ ਬਣਾਉਂਦਾ ਫਿਰਦਾ, ਕੋਈ ਟੂਣੇ ਕਰਦਾ ਫਿਰਦਾ ਹੈ। ਭਾਵ ਉਸ ਅਕਾਲ ਪੁਰਖ ਪਤੀ ਪਰਮਾਤਮਾ ਨੂੰ ਛੱਡ ਕਰਕੇ ਕਿਸੇ ਹੋਰ ਦੇ ਨਾਲ ਪ੍ਰੇਮ ਪਾ ਲਿਆ ਹੈ। ਕਹਿੰਦੇ ਭਰਮ ਭੁਲਾਣੀਆਂ, ਉਹ ਭਰਮ ਦੇ ਵਿੱਚ ਭਟਕ ਰਹੀਆਂ ਹਨ ਉਹ ਜੀਵ ਰੂਪੀ ਆਤਮਾਵਾਂ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਹੁਣ ਉਹ ਚਾਹੇ ਲੱਖਾਂ ਸ਼ਿੰਗਾਰ ਕਰ ਲੈਣ, ਭਾਵ ਕੀ ਹੈ, ਆਪਣੇ ਆਪ ਨੂੰ ਬੜਾ ਧਾਰਮਿਕ ਕਹਿਣ ਜਾਂ ਆਪਣੇ ਆਪ ਨੂੰ ਬੜੇ ਧਾਰਮਿਕ ਕੰਮ ਕਰਨ, ਪਰ ਉਹ ਅਕਾਲ ਪੁਰਖ ਨੂੰ ਛੱਡ ਕਰਕੇ ਹੋਰ ਦੀ ਭਗਤੀ ਕਰਦੇ ਹਨ, ਹੋਰ ਦੇ ਪ੍ਰੇਮ ਦੇ ਵਿੱਚ ਰਤੇ ਹੋਏ ਹਨ। ਇਸ ਕਰਕੇ ਇਸ ਤਰ੍ਹਾਂ ਦੇ ਸ਼ਿੰਗਾਰ ਕਰਨ ਦੇ ਨਾਲ, ਮੱਥੇ ਟੇਕਣ ਦੇ ਨਾਲ ਗੱਲ ਨਹੀਂ ਬਣਨੀ ਹੈ। ਗੱਲ ਤਾਂ ਹੀ ਬਣਨੀ ਹੈ ਜੇ ਪ੍ਰਭੂ ਪਰਮਾਤਮਾ ਦੀ ਚਰਨ ਦੇ ਸ਼ਰਨ ਦੇ ਵਿੱਚ ਆ ਜਾਈਏ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਣ ਪ੍ਰੇਤ।
ਸਾਨੂੰ ਆਪਣੀ ਦੇਹ ਦੇ ਉੱਤੇ ਬੜਾ ਮਾਣ ਹੈ, ਮੇਰੇ ਸਰੀਰ ਦੇ ਵਿੱਚ ਬੜਾ ਬਲ ਹੈ, ਮੈਂ ਇਸ ਤਰ੍ਹਾਂ ਕਰ ਦਿਆਂਗਾ, ਮੈਂ ਉਸ ਤਰ੍ਹਾਂ ਕਰ ਦਿਆਂਗਾ। ਕਹਿੰਦੇ ਪਰ ਕੀ ਹੈ, ਜਿਤ ਦਿਨ ਦੇਹ ਬਿਨਸਸੀ, ਜਿਨ ਜਿਸ ਦਿਨ ਤੇਰੀ ਜੀਵ ਦੇ ਜਿਹੜੀ ਆਤਮਾ ਹੈ ਉਹ ਸਰੀਰ ਦੇ ਵਿੱਚੋਂ ਨਿਕਲ ਗਈ, ਭਾਵ ਤੂੰ ਜਿਸ ਦਿਨ ਮਰ ਗਿਆ। ਪ੍ਰੇਤ ਤੋਂ ਭਾਵ ਹੁੰਦਾ ਅਪਵਿੱਤਰ ਹੋ ਗਿਆ, ਲੋਥ ਹੋ ਗਿਆ। ਕਹਿੰਦੇ ਜਿਸ ਦਿਨ ਤੂੰ ਮਰ ਗਿਆ, ਭਾਵ ਤੂੰ ਸਰੀਰ ਛੱਡ ਕੇ ਚਲਿਆ ਗਿਆ, ਤਿਤ ਵੇਲੇ ਕਹਿਸਣ ਪ੍ਰੇਤ, ਜਿਹੜੇ ਘਰ ਵਾਲੇ ਹਨ ਉਸੇ ਦਿਨ ਕਹਿਣ ਲੱਗ ਜਾਂਦੇ ਹਨ ਇਹ ਪ੍ਰੇਤ ਬਣ ਗਿਆ ਹੈ, ਅਪਵਿੱਤਰ ਹੋ ਗਿਆ, ਇਸ ਨੂੰ ਜਲਦੀ ਲੈ ਜਾਓ। ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਕਹਿੰਦੇ ਜਿਹੜੇ ਕਰਮ, ਆਪਣੇ ਕਰਮ ਹੀ ਆਪਾਂ ਨੂੰ ਜਮਦੂਤ ਬਣ ਕਰਕੇ ਚਿੰਬੜ ਜਾਂਦੇ ਹਨ, ਜਾਂ ਦੂਸਰੇ ਸ਼ਬਦਾਂ ਦੇ ਵਿੱਚ ਕਹਿ ਲਈਏ ਜਿਹੜੇ ਜਮਦੂਤ ਹਨ ਉਹ ਫੜ ਕਰਕੇ ਲੈ ਜਾਂਦੇ ਹਨ, ਕਿਸੇ ਨੂੰ ਭੇਤ ਨਹੀਂ ਦਿੰਦੇ ਕਿ ਉਹ ਜੀਵ ਨੂੰ ਕਿੱਥੇ ਲੈ ਕਰਕੇ ਜਾ ਰਹੇ ਹਨ, ਜੀਵ ਦੀ ਆਤਮਾ ਨੂੰ। ਇਸ ਕਰਕੇ ਇਹ ਜਿਹੜਾ ਸਾਡਾ ਜੀਵਨ ਚੱਕਰ ਹੈ, ਇਸ ਦੇ ਵਿੱਚ ਸਾਨੂੰ ਸਮਝਾਉਣ ਵਾਸਤੇ ਜਮਦੂਤਾਂ ਦੀ ਉਦਾਹਰਨ ਦਿੱਤੀ ਗਈ ਹੈ। ਮਹਾਰਾਜ ਜੀ ਕਹਿੰਦੇ ਪਕੜ ਚਲਾਇਨ ਦੂਤ ਜਮ, ਤੇਰੇ ਕਰਮ ਹੀ ਤੈਨੂੰ ਪਕੜ ਕਰਕੇ ਲੈ ਜਾਣਗੇ, ਪਰ ਤੈਨੂੰ ਪਤਾ ਨਹੀਂ ਲੱਗਣਾ ਤੈਨੂੰ ਕਿੱਥੇ ਲੈ ਕਰਕੇ ਗਏ ਹਨ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ। ਜਿਹੜੇ ਪਰਿਵਾਰ ਨੂੰ ਅਸੀਂ ਕਹਿੰਦੇ ਹਾਂ ਕਿ ਮੇਰਾ ਪਰਿਵਾਰ, ਮੇਰਾ ਪਰਿਵਾਰ, ਮੈਂ ਇਹ ਕਰ ਦਿਆਂਗਾ, ਮੇਰੇ ਪਰਿਵਾਰ ਮੇਰਾ ਹਮੇਸ਼ਾ ਮੇਰੇ ਨਾਲ ਖੜ੍ਹਾ ਹੈ। ਮਹਾਰਾਜ ਜੀ ਕਹਿੰਦੇ ਨੇ ਜਿਨ ਜਿਸ ਦਿਨ ਤੇਰੇ ਸਰੀਰ ਦੇ ਵਿੱਚੋਂ ਜਾਨ ਨਿਕਲ ਗਈ, ਭਾਵ ਤੂੰ ਮਰ ਚੁੱਕਿਆ ਹੈ, ਉਸੇ ਦਿਨ ਛੱਡ ਖੜੋਤੇ ਖਿਨੈ ਮਾਹਿ, ਅੱਖ ਦੇ ਕਹਿੰਦੇ ਫੋਰ ਦੇ ਟਾਈਮ ਵੀ ਨਹੀਂ ਲੱਗਣਾ, ਉਹਨਾਂ ਨੇ ਤੈਨੂੰ ਛੱਡ ਦੇਣਾ ਹੈ ਜਿਨ੍ਹਾਂ ਨਾਲ ਤੇ ਤੂੰ ਇੰਨਾ ਪ੍ਰੇਮ ਪਾਇਆ ਹੈ। ਛੱਡ ਖੜੋਤੇ ਖਿਨੈ ਮਾਹੇ, ਅੱਖ ਦੇ ਫੋਰ ਜਿੰਨਾ ਵੀ ਟਾਈਮ ਨਹੀਂ ਲੱਗਣਾ, ਉਹਨਾਂ ਨੇ ਤੈਨੂੰ ਵਿਸਾਰ ਦੇਣਾ ਹੈ, ਤੇਤੋਂ ਪਰੇ ਹੋ ਜਾਣਾ ਹੈ, ਜਿਨ੍ਹਾਂ ਦੇ ਨਾਲ ਤੂੰ ਇੰਨਾ ਪ੍ਰੇਮ ਪਾਈ ਬੈਠਾ ਹੈ। ਕਹਿੰਦੇ ਜੀਵ ਇੱਥੇ ਹੀ ਬਸ ਨਹੀਂ ਹੈ, ਹੱਥ ਮਰੋੜੈ ਤਨ ਕਪੈ ਸਿਆਹੋ ਹੋਆ ਸੇਤ। ਜੀਵਨ ਦੀ ਇੱਕ ਸੱਚਾਈ ਹੈ, ਕਹਿੰਦੇ ਜਦੋਂ ਬੰਦਾ ਮਰਨ ਲੱਗਦਾ ਹੈ ਨਾ, ਲੋਕੀ ਕਹਿੰਦੇ ਨੇ ਕਿ ਉਸਦੇ ਜੀਵਨ ਦੇ ਵਿੱਚ ਜੋ ਉਸਨੇ ਕੰਮ ਕੀਤੇ ਹਨ, ਜੋ ਉਸਨੇ ਚੰਗੇ ਮਾੜੇ ਜੋ ਵੀ ਕਰਮ ਕੀਤੇ ਨੇ, ਕਹਿੰਦੇ ਇੱਕ ਵਾਰੀ ਅੱਖਾਂ ਦੇ ਸਾਹਮਣੇ ਨਿਕਲਦੇ ਹਨ, ਅੱਖਾਂ ਦੇ ਸਾਹਮਣੇ ਘੁੰਮ ਜਾਂਦੇ ਹਨ। ਕਹਿੰਦੇ ਫੇਰ ਬੰਦਾ ਪਛਤਾਉਂਦਾ ਹੈ। ਆਪਾਂ ਦੇਖਿਆ ਜਿੰਦਾ ਜਦੋਂ ਬੰਦਾ ਘਬਰਾਉਂਦਾ ਹੈ ਜਾਂ ਪਛਤਾਉਂਦਾ, ਹੱਥ ਮਲਦਾ ਹੈ। ਮਹਾਰਾਜ ਕਹਿੰਦੇ ਹੱਥ ਮਰੋੜੈ, ਉਹ ਆਪਣੇ ਹੱਥਾਂ ਨੂੰ ਮਲਦਾ ਹੈ, ਤਨ ਕੱਪੇ, ਤਨ ਵੀ ਉਸਦਾ ਕੰਬਣ ਲੱਗ ਜਾਂਦਾ ਹੈ, ਕਿਉਂਕਿ ਮੌਤ ਦਾ ਡਰ ਸਭ ਤੋਂ ਵੱਡਾ ਡਰ ਹੈ, ਬਹੁਤ ਵੱਡਾ ਡਰ ਹੈ। ਸਿਆਹੋ ਹੁਆ ਸੇਤ, ਸਿਆਹੋ ਤੋਂ ਮਤਲਬ ਹੈ ਮਤਲਬ ਹੈ ਸਿਆਹੀ, ਸੇਤ ਤੋਂ ਮਤਲਬ ਹੈ ਚਿੱਟਾ, ਭਾਵ ਕਦੇ ਉਸਦਾ ਰੰਗ ਕਾਲਾ ਹੋ ਜਾਂਦਾ ਹੈ, ਕਦੇ ਚਿੱਟਾ ਹੋ ਜਾਂਦਾ ਹੈ। ਕਹਿਣ ਤੋਂ ਭਾਵ ਕਿ ਇਹ ਮੌਤ ਦੇ ਡਰ ਦੇ ਕਾਰਨ, ਜਮਾਂ ਦੇ ਡਰ ਦੇ ਕਾਰਨ ਉਹ ਹੱਥ ਮਲਦਾ ਹੈ, ਉਸਦਾ ਤਨ ਕੰਬਦਾ ਹੈ ਤੇ ਨਾਲ ਹੀ ਕੀ ਹੁੰਦਾ ਹੈ, ਉਸਦਾ ਇੱਕ ਰੰਗ ਉਸਦੇ ਉੱਤੇ ਆਉਂਦਾ ਹੈ, ਇੱਕ ਜਾਂਦਾ ਹੈ।
ਪਰ ਕਹਿੰਦੇ ਹੁਣ ਪਛਤਾਉਣ ਦੇ ਨਾਲ ਕੋਈ ਨਹੀਂ, ਕੁਛ ਨਹੀਂ ਬਣੇਗਾ। ਕਿਉਂ ਨਹੀਂ ਬਣੇਗਾ? ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਹਿੰਦੇ ਭਾਈ ਇਹ ਤਾਂ ਕਰਮਾਂ ਦਾ ਖੇਤ ਹੈ, ਇਸ ਸੰਸਾਰ ਦੇ ਉੱਤੇ ਆਉਣਾ ਕਰਮ ਕਰਮ ਕਰਕੇ ਇੱਥੇ ਜਿਹੜੇ ਖੇਤਾਂ ਦੇ ਵਿੱਚ ਜੋ ਬੀਜੇਗਾ, ਭਾਵ ਜੋ ਕਰਮ ਬੀਜੇਗਾ, ਜੋ ਬੀਜ ਬੀਜੇਗਾ, ਤੈਨੂੰ ਉਸੇ ਤਰ੍ਹਾਂ ਦੇ ਹੀ ਫਲ ਮਿਲਣਗੇ। ਜੇਹਾ ਬੀਜੈ ਸੋ ਲੁਣੈ, ਭਾਵ ਜਿਹੋ ਜਿਹੀ ਫਸਲ ਬੀਜੇਗਾ ਉਹੋ ਜਿਹੀ ਵੱਢ ਲਏਗਾ। ਇਹ ਸੰਸਾਰ, ਇਹ ਕਹਿ ਲਈਏ ਪਰ ਧਰਤੀ ਹੈ ਜਿਹੜੀ ਨਾ, ਇਹ ਕਰਮਾਂ ਦਾ ਖੇਤ ਹੈ, ਕਰਮ ਇਸ ਦੇ ਵਿੱਚ ਬੀਜੇ ਜਾਂਦੇ ਹਨ। ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਮਹਾਰਾਜ ਨੇ ਉੱਪਰ ਕਿੰਨੀਆਂ ਉਦਾਹਰਨਾਂ ਦਿੱਤੀਆਂ ਨੇ ਕਿ ਬੰਦਾ ਕਿਸ ਤਰ੍ਹਾਂ ਜਮਾਂ ਦੀ ਫਾਂਸੀ ਦੇ ਵਿੱਚ ਫਸਦਾ ਹੈ, ਪਰਿਵਾਰ ਛੱਡ ਜਾਂਦਾ ਹੈ, ਬੰਦੇ ਦਾ ਹੱਥ ਕੰਬਦੇ ਹਨ, ਪੈਰ ਕੰਬਦੇ ਹਨ, ਸਰੀਰ ਕੰਬਦਾ ਹੈ, ਕਦੇ ਚਿੱਟਾ ਕਦੇ ਕਾਲਾ ਹੁੰਦਾ ਹੈ। ਪਰ ਕਹਿੰਦੇ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ। ਕਿਸ ਤਰ੍ਹਾਂ? ਨਾਨਕ ਪ੍ਰਭ ਸ਼ਰਨਾਗਤੀ। ਮਹਾਰਾਜ ਜੀ ਕਹਿੰਦੇ ਨੇ ਕਿ ਪ੍ਰਭੂ ਦੀ ਸ਼ਰਨ ਦੇ ਵਿੱਚ ਆ ਜਾਈਏ, ਆਪਣੀ ਗਲਤੀਆਂ ਦੀ ਮਾਫੀ ਮੰਗ ਲਈਏ, ਉਸ ਦੇ ਸ਼ਰਨ ਦੇ ਵਿੱਚ ਆ ਕਰਕੇ ਬੇਨਤੀਆਂ ਕਰੀਏ, ਨਿਤਨੇਮ ਕਰੀਏ, ਪਾਠ ਕਰੀਏ, ਉਸਦਾ ਸਿਮਰਨ ਕਰੀਏ। ਚਰਨ ਬੋਹਿਥ, ਚਰਨਾਂ ਵਾਲਾ ਜਹਾਜ਼ ਹੈ ਨਾ ਜਿਹੜਾ ਗੁਰੂ ਦਾ ਜਹਾਜ਼ ਹੈ, ਉਸਦੇ ਚਰਨਾਂ ਨੂੰ ਪਕੜ ਲਈਏ, ਫਿਰ ਉਹ ਪ੍ਰਭੂ ਪਰਮਾਤਮਾ ਜਦੋਂ ਉਸ ਜਹਾਜ਼ ਦੇ ਵਿੱਚ ਚੜ੍ਹਾ ਕਰਕੇ ਸਾਨੂੰ ਭਵਜਲ ਤੋਂ ਪਾਰ ਕਰ ਦੇਗਾ। ਸੇ ਭਾਦੁਇ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਕਹਿੰਦੇ ਭਾਦੋਂ ਦੇ ਮਹੀਨੇ ਦੇ ਵਿੱਚ ਕਹਿ ਲਈਏ ਜਾਂ ਕਹਿ ਲਈਏ ਉਹ ਜਿਹੜੇ ਹਨ ਜਿਹੜੇ ਗੁਰੂ ਦੇ ਜਹਾਜ਼ ਦੇ ਵਿੱਚ ਚੜ੍ਹ ਗਏ ਹਨ, ਚਰਨਾਂ ਦੇ ਜਹਾਜ਼ ਦੇ ਵਿੱਚ ਚੜ੍ਹ ਗਏ ਹਨ, ਸੇ ਨਰਕ ਨਾ ਪਾਈਐ, ਉਹਨਾਂ ਨੂੰ ਨਰਕ ਦੇ ਵਿੱਚ ਨਹੀਂ ਪਾਇਆ ਜਾਂਦਾ, ਕਿਉਂਕਿ ਗੁਰੂ ਰੱਖਣ ਵਾਲਾ ਹੇਤ ਉਹ ਪਰਮਾਤਮਾ ਅਕਾਲ ਪੁਰਖ ਗੁਰੂ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਕਹਿ ਲਈਏ ਗਵਾਹੀ ਦੇ ਵਿੱਚ ਖੜਿਆ ਜਾਂਦਾ ਹੈ। ਇਸ ਕਰਕੇ ਕਹਿੰਦੇ ਹਨ ਕਿ ਭਾਈ ਭਾਦੋਂ ਦੇ ਮਹੀਨੇ ਦੇ ਵਿੱਚ ਜੇ ਸੁੱਖਾਂ ਦੀ ਪ੍ਰਾਪਤੀ ਕਰਨੀ ਹੈ ਤਾਂ ਕੀ ਕਰਨਾ ਹੈ? ਚਰਨ ਬੋਹਿਥ ਪ੍ਰਭ ਦੇਤ, ਉਹ ਪ੍ਰਭੂ ਪਰਮਾਤਮਾ ਦੇ ਚਰਨਾਂ ਨੂੰ ਪਕੜ ਲਈਏ, ਕਿਉਂਕਿ ਪ੍ਰਭੂ ਦੀ ਸ਼ਰਨ ਦੇ ਵਿੱਚ ਜਾਇਆਂ ਹੀ ਗੱਲ ਬਣਨੀ ਹੈ। ਪ੍ਰਭੂ ਕੈਸਾ ਹੈ? ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਉਹ ਵਾਹਿਗੁਰੂ ਪਰਮਾਤਮਾ ਕਿਸ ਤਰ੍ਹਾਂ ਦਾ ਹੈ? ਅਸੀਂ ਇੱਕ ਕਦਮ ਅੱਗੇ ਜਾਵਾਂਗੇ, ਉਹ ਕੀ ਹੋਏਗਾ? ਕਰੋੜਾਂ ਕਦਮ ਅੱਗੇ ਹੋ ਕਰਕੇ ਸਾਡੀ ਬਾਂਹ ਫੜ ਲਏਗਾ। ਇਸ ਕਰਕੇ ਬੇਨਤੀ ਹੈ ਕਿ ਗੁਰੂ ਦੇ ਸ਼ਰਨ ਦੇ ਵਿੱਚ ਆ ਜਾਈਏ। ਹੋਰ ਇੱਧਰ ਦੇ ਜਿਹੜੇ ਪ੍ਰੇਮ ਆਪਾਂ ਨੇ ਪਾ ਲਏ, ਦੂਜੇ ਲੱਗਾ ਹੇਤ, ਦੂਸਰੇ ਜਿਹੜੇ ਕਰਮਾਂ ਦੇ ਵਿੱਚ ਆਪਾਂ ਘੁੰਮਦੇ ਫਿਰਦੇ ਹਾਂ, ਉਹਨਾਂ ਨੂੰ ਛੱਡ ਦਈਏ, ਤਾਂ ਹੀ ਅਸੀਂ ਲੋਕ ਸੁਖੀ ਤੇ ਪਰਲੋਕ ਸੁਹੇਲੇ ਹੋ ਸਕਦੇ ਹਾਂ। ਭਾਦੋਂ ਦੇ ਮਹੀਨੇ ਵਿੱਚ ਅਸੀਂ ਗੁਰੂ ਦੇ ਅੱਗੇ ਅਰਦਾਸ ਕਰੀਏ ਕਿ ਮਹਾਰਾਜ ਸਾਡੇ ਤੇ ਕਿਰਪਾ ਕਰ, ਅਸੀਂ ਗੁਰੂ ਵਾਲੇ ਬਣ ਜਾਈਏ ਤੇ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਈਏ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।